ਜਿੱਦਾਂ ਦੀ ਵੀ ਹੈਗੀ ਲੈ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿੱਦਾਂ ਦੀ ਵੀ ਹੈਗੀ ਲੈ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ।
ਹਾਂ ਕਰਨੀ ਭਾਈ ਕਹੀਂ ਫਾ।
ਵਿੱਚੋਂ ਕੋਈ ਪਸ਼ੂ ਸੂਏ ਆ ਤੇ ਕੋਈ ਗੱਭਣ ਆ। ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ। ਸੂਈਆਂ ਵੀ ਆ ਜਿਹੜੀਆਂ ਬਿਲਕੁਲ ਤਾਜ਼ੀਆਂ ਹੀ ਸੂਈਆਂ ਵਾ, ਬਹੁਤੇ ਦਿਨਾਂ ਦੀਆਂ ਨਹੀਂ ਸੂਈਆਂ। ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਅੱਜ ਇੱਕ ਗਾਂ ਤੇ ਚਾਰ ਮੱਝਾਂ ਨਾ, ਤੇ ਸ਼ੁਰੂਆਤ ਆ ਤਾਜੀ ਸੂਈ ਤੋਂ ਕਰ ਲਈਏ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਵੇਰੇ ਮੈਂ ਹੀ ਸੂਈ ਜੀ।
ਅੱਛਾ, ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਹਾਂਜੀ। ਕੱਟੀ ਦਿੱਤੀ ਜੀ।
ਮਗਰ ਇਹਦੇ ਕੱਟੀ ਆ, ਤਾਜ਼ਾ ਹੀ ਆ ਬੱਚਾ ਬਿਲਕੁਲ ਹਨਾ।
ਹਾਂਜੀ, ਤਾਜ਼ਾ ਜੀ। ਆਓ ਬੈਠਾ ਬੱਚਾ ਵਿਖਾ ਦੋ।
ਠੀਕ ਆ। ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਦਸ ਲੀਟਰ ਤੋਂ ਬਾਹਰ ਦਊਗੀ।
ਤੋਰ ਦੋ ਹਾਂ ਫਿਰ ਇੱਕ ਵਾਰੀ ਨੂੰ।
ਖੋਲ ਓਏ। ਚਵਾਈ ਚੂਈ ਇੱਕ ਨੰਬਰ, ਬਹੁਤ ਸਾਫ਼ ਚਵਾਈ ਆ।
ਅੱਛਾ,
ਹਾਂਜੀ, ਸਵੇਰੇ ਤੇ ਦੋ ਢਾਈ ਕਿਲੋ ਚੋਇਆ ਬੱਚੇ ਨੂੰ ਜਗਾ ਕੇ, ਨਹੀਂ ਪੰਜ ਛੇ ਕਿਲੋ, ਦੋ ਢਾਈ ਕਿਲੋ ਚੋਇਆ ਕੱਟੀ ਕੁੱਟੀ ਨੂੰ ਜਗਾ ਕੇ।
ਅਜੇ ਇੱਕੋ ਹੀ ਚਵਾਈ ਕਹਿੰਦੇ ਕੀਤੀ। ਜੇਰ ਜੂਰ ਪ੍ਰੋਪਰ ਪਾਤੀ ਨੇ?
ਜੇਰ ਪ੍ਰੋਪਰ ਪਾਈ।
ਜੇਰ ਜੂਰ ਕਹਿੰਦੇ ਕਿ ਪ੍ਰੋਪਰ ਪਾਤੀ ਹੈ ਜਿਹੜੀ।
ਕੱਟੀ ਨੂੰ ਰਾਤ ਵੀ ਚੁੰਗਦੀ ਰਹੀ ਮਨੇਰੇ, ਕੱਟੀ ਬੜਾ ਪੀ ਗਈ ਦੁੱਧ, ਦੋ ਕਿਲੋ ਸਿਰ ਚੋਇਆ ਜੀ। ਚਵਾਈ ਚੂਈ ਬਹੁਤ ਸਾਫ਼ ਪੋਲੀ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਸੱਤਰ ਹਜ਼ਾਰ ਆ।
ਅੱਛਾ, ਤੇ ਦੇਣੀ ਕਿੰਨੇ ਦੀ ਆ ਆਪਾਂ ਇਹ?
ਹਾਂਜੀ। ਪੈਂਹਠ ਦੀ ਦੇ ਦਈਏ,
ਕਰ ਦੋ ਕੋਈ ਮਾਨਤਾ ਨਾ ਹੋਰ।
ਬਾਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਾਹਠ ਹਜ਼ਾਰ ਦੀ ਦੇ ਦੋਗੇ
ਹਾਂਜੀ, ਚਵਾਈ ਇੱਕ ਨੰਬਰ ਹੋਊਗੀ।
ਤੇ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਕੋਈ ਨਹੀਂ, ਕਰ ਦਾਂਗੇ ਛੋਟ ਛਾਟ।
ਠੀਕ। ਕੱਟੀ ਕਿਹੜੀ ਇਹਦੀ?
ਉਹ ਪਰਲੀ ਪਿਲਕੀ ਜੀ।
ਆ ਜਿਹੜੀ ਕੱਟੀ ਬੈਠੀ ਆ, ਇਹਦੀ ਬਿਲਕੁਲ ਤਾਜ਼ਾ ਹੀ ਬੱਚਾ ਆ ਜਿਹੜਾ। ਤੇ ਆ ਜਿਹੜੀ ਇੱਕ ਮੱਝ ਸੂਈ ਤੁਹਾਨੂੰ ਹੋਰ ਦਿਖਾਉਣੀ। ਬੱਚੇ ਸਾਰੇ ਬਿਲਕੁਲ ਤਾਜ਼ੇ ਕੂਲੇ ਹੀ ਬੱਚੇ ਆ ਜਿਹੜੇ ਸਾਰੇ। ਆ ਗਾਂ ਦਾ ਬੱਚਾ ਜਿਹੜੀ ਹੁਣ ਵਿਖਾਉਣ ਲੱਗੇ ਆ। ਤੇ ਬਾਕੀ ਇਹ ਆ ਵੀ ਥਣ ਇਹਨੂੰ ਮੱਝਾਂ ਵਾਲਾ ਲੱਗਾ ਆ।
ਵੇਖੋ ਪਲੀ ਵੈੜ, ਪਹਿਲਣ ਵੈੜ ਹੈ ਵੀਰ ਜੀ।
ਕੱਦ ਕਾਠ ਦੀ ਚੰਗੀ ਆ।
ਵੇਖੋ ਪਲੀ ਬੇਲ, ਵੇਖੋ ਵੈੜ ਦੀ, ਕਾਲਾ ਥਣ ਆ ਕਿਤੇ ਲੱਗਾ ਵੇਖੋ। ਹੋਰ
ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਦੁੱਧ ਵੀਰ ਜੀ ਇਹ ਥੱਲੇ ਹੋਣਾ ਜੇ ਤੇ ਸਾਡਾ ਰੱਬ ਭਲਾ ਕਰੇ ਤੇ ਚੌਦਾਂ ਪੰਦਰਾਂ ਕਿਲੋ ਹੋਣਾ, ਬੋਲਾ ਹੀ ਹੈ।
ਅੱਛਾ ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ, ਦੁੱਧ ਵੀਰ ਜੀ ਦੇ ਦੂਗੀ ਵੀਹ ਦੇ ਗੇੜ।
ਅੱਛਾ, ਵੀਹਾਂ ਦੇ ਲਾਗੇ ਬੰਨੇ ਚ ਆ ਜਾਊਗੀ।
ਹਾਂਜੀ,
ਬਾਕੀ ਇਹ ਆ ਵੀ ਹੈਗੀ ਕ੍ਰੋਸ 'ਚ ਆ, ਬਾਕੀ ਦੁੱਧ ਇਹਦਾ ਸੰਘਣਾ ਹੋਊਗਾ। ਲੈ ਜਾ ਵੀਰ ਜੀ ਬੰਦ। ਬਾਕੀ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ 'ਚ ਆ ਜਿਹੜੀ, ਚੰਗੀ ਸਾਂਭੀ ਸੁੰਭੀ ਆ, ਰਾਜੀ ਆ ਜਿਹੜੀ, ਬਾਕੀ ਫੱਬਦੀ ਆ ਬੱਜੀ ਵੀ।
ਦੁੱਧ ਚੌਦਾਂ ਪੰਦਰਾਂ ਕਿਲੋ ਬੋਲਾ ਹੀ ਹੈ, ਬਹੁਤ ਕੁਆਲਿਟੀ ਵੈੜ ਆ।
ਤੇ ਮੁੱਲ ਫਿਰ ਇਹਦਾ
ਮੁੱਲ ਤਾਂ ਵੀਰ ਜੀ ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ ਆ।
ਹਾਂਜੀ, ਤੁਸੀਂ ਦੱਸ ਦਿਓ ਜਿੰਨੇ ਕਹੋ ਦੇ ਦੇਣੇ।
ਤੇ ਦੇਣੀ ਕਿੰਨੇ ਦੀ ਆਪਾਂ ਇਹ? ਕਰ ਦਿਓ ਆਪ ਹੀ, ਹੋਰ ਛੋਟ ਕਰ ਦਿਓ, ਪੰਜ ਹੀ ਛੱਡ ਦਿਓ ਹੋਰ, ਪਚਵੰਜਾ ਹਜ਼ਾਰ ਦੀ।
ਸੱਠ ਦੀ ਦੇ ਦਈਏ? ਕਿੰਨੇ ਦੇ ਦਈਏ ਦੱਸ ਦਿਓ? ਦੇ ਦਿਆਂਗੇ। ਦੁੱਧ ਵੀ ਵੀਹ ਕਿਲੋ ਵੱਛੀ ਦੇ ਦੋਗੇ, ਗਰਮੀ ਦੀ ਪਰਵਾਹ ਕੋਈ ਨਹੀਂ, ਚਿੱਟਾ ਦੁੱਧ ਮਈਆਂ ਵਰਗਾ ਆ।
ਤੇ ਤੇ ਤੇਰਾ ਠੰਡੀ ਸੀਲ ਆ।
ਠੰਡੀ ਚੋ ਆ ਕੇ ਤਸੱਲੀ ਕਰਕੇ ਕੋਈ ਆਪਣੀ ਖੜੀ।
ਠੀਕ ਆ। ਤੇ ਹੁਣ ਪੰਦਰਾਂ ਲੀਟਰ ਮੌਕੇ ਤੇ ਚਵਾ ਦੋਗੇ?
ਹਾਂ, ਚੌਦਾਂ ਪੰਦਰਾਂ ਪੰਦਰਾਂ ਕਿਲੋ ਬੋਲਾ ਹੀ ਹੋਊਗਾ।
ਤਾਜ਼ਾ ਹੀ ਆ ਬੱਚਾ ਬਿਲਕੁਲ ਅਜੇ, ਪਰਸੋਂ ਦੀ ਕਹਿੰਦੇ ਸੂਈ ਆ।
ਪਰਸੋਂ ਸੂਈ ਸ਼ਾਮਾਂ ਦੀ। ਚੱਲ ਖੋਲ।
ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ, ਮੱਝਾਂ ਵਰਗਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਆ ਗੱਬਨ ਜੇ ਤੋਰਦਾ ਫਿਰ,
ਹਾਂਜੀ, ਇਹ ਦਿਨ ਦਸ ਹੈਗੀ ਜੀ।
ਚੰਗੇ ਕੱਦ ਕਾਠ ਤੇ ਪਿੱਠ ਪੁੜੇ ਦੀ ਆ ਵੀ, ਹਫਤਾ ਦਸ ਦਿਨ ਕਹਿੰਦੇ ਖੜਦੀ ਆ।
ਵਰਤਾ ਭਾਈ
ਬਾਕੀ ਥੱਲੇ ਚੰਗੀ ਭਰੂਗੀ।
ਪਰੀ ਨੇ ਪੈਰ ਵੜਤਾ ਈ। ਕੀ ਹਫਤਾ ਵਾ ਇਹ ਹੈ।
ਤੇ ਬਾਕੀ ਆਹ ਇੱਕ ਵਾਰੀ ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ ਜੀ, ਤੇ ਹਵਾਨਾ ਵੀ ਥੱਲਿਓਂ ਦੇਖ ਸਕਦੇ।
ਪਰਾਂ ਹੋ ਜਾ, ਕਿੱਧਰ ਦੀ ਪਈ ਤੈਨੂੰ?
ਬਾਕੀ ਥੱਲਿਓਂ ਚੰਗੀ ਭਰੂਗੀ, ਅਜੇ ਹਫਤਾ ਦਸ ਦਿਨ ਕਹਿੰਦੇ ਕਿ ਖੜਦੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਤੇ ਲੱਖ ਹੀ ਏ।
ਅੱਛਾ, ਤੇ ਵੇਚਣੀ ਕਿੰਨੇ ਦੀ ਆ?
ਹਾਂਜੀ, ਪੰਦਰਾਂ ਕਿਲੋ ਵੀਰ ਜੀ ਦੁੱਧ ਹੁੰਦੀ ਹੈ ਮਈ।
ਅੱਛਾ, ਪੰਦਰਾਂ ਲੀਟਰ ਦੇ ਕਰੀਬ ਦੁੱਧ ਚਵਾ ਜੂਗੀ।
ਹਾਂਜੀ, ਦਊਗੀ ਨਾ ਦਊਗੀ ਤਾਂ ਵਾਪਸ ਲਿਆਵਾਂਗੇ।
ਤੇ ਕਰੀਏ ਚਿਹਰਾ ਵੀ ਇਹਦਾ ਦੇਖ ਸਕਦੇ ਜੀ।
ਵੱਡੀ ਝੋਟੀ ਆ।
ਜੇ ਅੱਜ ਹੀ ਗੱਲ ਕਰੀਏ ਕਿੰਨੇ ਦੀ ਦੇ ਦੇ?
ਨੱਬੇ ਹਜ਼ਾਰ ਦੀ ਦੇ ਦਾਂਗੇ, ਨੱਬੇ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਨੱਬੇ ਹਜ਼ਾਰ ਦੀ। ਹੋਰ ਛੋਟ ਛਾਟ ਕਰ ਦੋਗੇ ਮੌਕੇ ਕੋ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਕੋਈ ਨਹੀਂ ਕਰ ਦਾਂਗੇ, ਵੱਡੀ ਝੋਟੀ ਹੈ। ਹਾਂਜੀ, ਪਰਲੀ ਕੋਲ
ਠੀਕ ਹੈ ਜੀ। ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਤੇ ਮੌਕੇ ਤੇ ਹੋਣੇ ਹੀ ਆ ਸਾਰੇ ਅਜੇ। ਚਲੋ ਟਾਈਮ ਖੜਦੀ ਆ ਸੂਣ ਚ, ਥਣਾ ਦਾ ਸਾਈਜ਼ ਗੈਪ ਚੰਗਾ ਉਤਰਾ।
ਇਹ ਦਸ ਦਿਨ ਹੈ।
ਤੇ ਹੁਣ ਆ ਜਿਹੜੀ ਮੱਝ ਇਹ ਵੀ ਤਾਜੀ ਸੂਈ ਆ, ਦਾ ਬੱਚਾ ਤੁਹਾਨੂੰ ਦਿਖਾਤਾ ਪਹਿਲਾਂ, ਇਹਦੇ ਮਗਰ ਕੱਟਾ ਹੈ।
ਇਹ ਮਗਰ ਕਟਾ ਜੀ ਵੀਰ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹ ਵੀਰ ਜੀ ਬਾਰਾਂ ਕਿਲੋ ਦਊਗੀ ਮੈਂ, ਅੱਠ ਕਿਲੋ ਹੋਣਾ ਹੋਊਗਾ ਬੋਲਾ ਜੀ।
ਅੱਛਾ ਠੀਕ ਹੈ, ਤੋਰਦਾ ਫਿਰ।
ਹੈਲੋ
ਗਿਆਰਾਂ ਬਾਰਾਂ ਲੀਟਰ ਦੇ ਕਰੀਬ ਇਹ ਵੀ ਕਹਿੰਦੇ ਕਿ ਚਵਾਈ ਜਾਊ।
ਹੈਲੋ
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ ਕੱਟਾ ਜਿਹੜਾ ਇਹਦਾ, ਬਿਲਕੁਲ ਤਾਜ਼ਾ ਹੀ ਬੱਚਾ ਆ।
hello hello hello.
ਲੈ ਜਾ।
ਹੂੰ
ਬਾਕੀ ਹਵਾਨਾ ਥੋੜਾ ਨਿੱਘਰ ਰੱਖਦੀ, ਹਵਾਨੇ ਦੀ ਤੱਕ ਥੋੜੀ ਗਾਂਹ ਨੂੰ। ਬਾਕੀ ਕੱਦ ਵਜਨ 'ਚ ਚੰਗੀ ਆ। ਤੇ ਹਵਾਨਾ ਇਹਦਾ ਪਿੱਛੇ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ। ਤੇ ਥਣਾਂ ਦਾ ਸਾਈਜ਼ ਗੈਪ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤਾਂ ਪਚਾਸੀ ਹਜ਼ਾਰ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਅੱਸੀ ਦੇ ਦਈਏ।
ਕਰ ਦੋ ਮਾਨਤਾ ਨਾ ਹੋਰ।
ਹਾਂ ਨਾ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਪਝੱਤਰ ਹਜ਼ਾਰ ਦੀ ਦੇ ਦੋਗੇ।
ਪਝੱਤਰ ਹਜ਼ਾਰ ਦੀ ਵੱਡੀ ਝੋਟੀ ਆ।
ਚਲੋ ਬਾਕੀ ਮਾਨਤਾ ਨਾ ਹੋਰ ਕਰ ਦੋਗੇ।
ਕੋਈ ਨਹੀਂ ਕਰਦਾ।
ਠੀਕ ਹੈ ਜੀ। ਤੇ ਆਹ ਗੱਭਣ ਜੇ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਦੁੱਧ ਦਸ ਲੀਟਰ ਤੋਂ ਬਾਹਰ ਦਊਗੀ ਜੀ।
ਅੱਛਾ, ਤੋਰ
ਹਾਂਜੀ, ਹਫਤਾ ਲੈ ਜੂਗੀ ਜੀ। ਬਾਕੀ ਥਣਾਂ ਦੀ ਪਿੱਛੇ ਦੀ ਗਰੰਟੀ ਹੋਊ।
ਅੱਜ ਲੈ ਆਓ। ਹਫਤੇ ਦੇ ਲਾਗੇ ਬੰਨੇ ਇਹ ਵੀ ਕਹਿੰਦੇ ਖੜਦੀ ਆ ਤੇ ਦਿਨ ਅਜੇ ਕਹਿੰਦੇ ਦਸ ਲੈ ਜਾਣੇ ਨੇ।
ਹੈਲੋ,
ਉਹ ਦੁੱਧ ਦਸ ਕਿਲੋ ਕਹਿੰਦੇ ਕਿ ਚਵਾ ਜੂਗੀ, ਹਫਤਾ ਦਸ ਦਿਨ ਖੜੂਗੀ।
ਹਾਂ, ਹੈਲੋ।
ਕਈ ਵਾਰੀ ਪਸ਼ੂ ਜਿਹੜਾ ਡਰ ਜਾਂਦਾ ਆ। ਬਾਕੀ ਥੱਲਿਓਂ ਚੰਗੀ ਭਰੂਗੀ, ਪਿਛਾਂਹ ਨੂੰ ਹਵਾਨਾ ਦਿਖਾਊਗੀ ਜਿੰਨਾ ਵੀ। ਤੇ ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤਾਂ।
ਉਹ ਬੋਆ ਕਿਤੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦੇ ਤਾਂ ਪਝੱਤਰ ਹਜ਼ਾਰ ਜੀ।
ਤੇ ਇਹ ਕਿੰਨੇ ਦੀ ਜੱਸ ਨੂੰ?
ਸੱਤਰ ਦੀ ਦੇ ਦਈਏ।
ਸੱਤਰ ਹਜ਼ਾਰ ਦੀ ਕਿ ਪੈਂਹਠ ਦੀ ਦੇ ਦਈਏ?
ਹਾਂਜੀ, ਦੇ ਦਿਆਂਗੇ, ਕਹਿ ਦੇ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।